ਕੋਈ ਮੁੱਦੇ ਦੇ ਇੱਕ ਤੇ ਜਿਹੜਾ ਕਾਨੂੰਨ ਤੋਂ ਜਿਹੜਾ ਆਪਾਂ ਨੇ ਮੰਡੀ ਵਾਲਾ ਕਾਨੂੰਨ ਸੀ ਪਹਿਲਾਂ, ਉਹਦੇ ਪਿੱਛੇ ਲੜੇ ਸੀ, ਉਹ ਕਾਨੂੰਨ ਜਿਹੜਾ ਹੈ ਇਹ ਦੁਬਾਰੇ ਵਾਪਸ ਕਰ ਰਿਹਾ। ਇਹ ਜਿਹੜਾ ਖਰੜਾ ਭੇਜਿਆ ਉਹ ਸਾਨੂੰ ਕਿਸੇ ਹਾਲਤ ਕਬੂਲ ਨਹੀਂ ਹੈ, ਸਾਨੂੰ ਦੁਬਾਰੇ ਲੜਨਾ ਪਏਗਾ। ਇਸ ਕਰਕੇ ਅਸੀਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਇਹ ਕਹਿਣ ਜਾ ਰਹੇ ਹਾਂ ਵੀ ਸੈਂਟਰ ਸਰਕਾਰ ਨਾਲ ਗੱਲ ਕਰਕੇ ਇਹਨੂੰ ਖਤਮ ਕਰਾਏ।
ਚੜੂਨੀ ਸਾਹਿਬ, ਜਿਵੇਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਹੈਗੀ, ਤਾਂ ਬਹੁਤੇ ਤੌਰ ਤੇ ਤਾਂ ਹਾਲਾਂਕਿ ਪੰਜਾਬ ਦੇ ਵਿੱਚ ਤਾਂ ਪੂਰੀ ਤਰ੍ਹਾਂ ਦੇ ਨਾਲ ਠੱਪ ਹੈ, ਹਰਿਆਣੇ ਦੇ ਕੰਨੀਓਂ ਨਹੀਂ ਲੱਗਦਾ ਵੀ ਉਸ ਤਰ੍ਹਾਂ ਦੀ ਸਪੋਰਟ ਕਰੀ ਹੈ ਹਰਿਆਣਾ।
ਹਰਿਆਣਾ ਦੇ ਵਿੱਚ ਜਿਹੜਾ ਹੈ ਉਹ ਨਾ ਤੇ ਉਹਨਾਂ ਨੇ ਕੋਈ ਸਾਡੇ ਨਾਲ ਸਲਾਹ ਕੀਤੀ ਹੈ ਜਦੋਂ ਅੰਦੋਲਨ ਤੇ ਬੈਠੇ, ਬਾਅਦ ਚ ਵੀ ਗਏ ਆ, ਬਾਅਦ ਚ ਵੀ ਉਹਨਾਂ ਨੇ ਕੋਈ ਜ਼ਿਆਦਾ ਨੇੜੇ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ
ਸਤਿ ਸ਼੍ਰੀ ਅਕਾਲ। ਇੱਕ ਪਾਸੇ ਪੰਜਾਬ ਬੰਦ ਹੈ ਤੇ ਦੂਜੇ ਪਾਸੇ ਅੱਜ ਗੁਰਨਾਮ ਚੜੂਨੀ ਹਰਿਆਣੇ ਦੀ ਜਥੇਬੰਦੀਆਂ ਦੇ ਨਾਲ ਅੱਜ ਮਿਲਣ ਚੱਲੇ ਹੈਗੇ ਨੇ ਤੇ ਮੁਲਾਕਾਤ ਦੇ ਵਿੱਚ ਕਈ ਪੰਜਾਬੀ ਜਿਹੜੇ ਦੇ ਮੁੱਦੇ ਵੀ ਰਹਿਣਗੇ ਤੇ ਨਾਲ ਉਹਨਾਂ ਦੇ ਹੱਲ ਵੀ ਨੇ। ਚੜੂਨੀ ਸਾਹਿਬ, ਕੀ ਕੀ ਮੁੱਦੇ ਲੈ ਕੇ ਚੱਲੇ ਹੋ ਜਿਹੜੇ ਮੁਲਾਕਾਤ ਕਰਨ?
ਦੇਖੋ ਜੀ, ਮੁੱਦੇ ਦੇ ਇੱਕ ਤੇ ਜਿਹੜਾ ਕਾਨੂੰਨ ਤੋਂ ਜਿਹੜਾ ਆਪਾਂ ਨੇ ਮੰਡੀ ਵਾਲਾ ਕਾਨੂੰਨ ਸੀ ਪਹਿਲਾਂ, ਉਹਦੇ ਪਿੱਛੇ ਲੜੇ ਸੀ, ਉਹ ਕਾਨੂੰਨ ਜਿਹੜਾ ਹੈ ਇਹ ਦੁਬਾਰੇ ਵਾਪਸ ਲਾ ਰਹੇ ਨੇ ਪ੍ਰਾਈਵੇਟ ਜਗ੍ਹਾ ਨੂੰ ਮੰਡੀ ਮੰਨਣਗੇ।
ਜੀ, ਜੀ, ਜਿਹੜਾ ਇਹਨਾਂ ਨੇ ਨੀਤੀ ਦਾ ਖਰੜਾ ਭੇਜਿਆ ਹੈਗਾ।
ਜੀ ਜੀ, ਨੀਤੀ ਜਿਹੜਾ ਖਰੜਾ ਭੇਜਿਆ ਉਹ ਸਾਨੂੰ ਕਿਸੇ ਹਾਲਤ ਕਬੂਲ ਨਹੀਂ ਹੈ, ਸਾਨੂੰ ਦੁਬਾਰੇ ਲੜਨਾ ਪਏਗਾ। ਇਸ ਕਰਕੇ ਅਸੀਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਇਹ ਕਹਿਣ ਜਾ ਰਹੇ ਹਾਂ ਵੀ ਸੈਂਟਰ ਸਰਕਾਰ ਨਾਲ ਗੱਲ ਕਰਕੇ ਇਹਨੂੰ ਖਤਮ ਕਰਾਏ, ਇਹਦੇ ਜਿਹੜੇ ਅੱਗੇ ਨਾ ਵਧੇ। ਤੇ ਬਾਕੀ ਜਿਹੜਾ ਅੰਦੋਲਨ ਚੱਲ ਰਿਹਾ ਪੰਜਾਬ ਦੇ ਵਿੱਚ, ਉਹਦੀ ਮੰਗ ਇਹ ਹੈ ਕਿ ਵੀ ਸਰਕਾਰ, ਸੈਂਟਰ ਸਰਕਾਰ ਨਾਲ ਗੱਲ ਕਰਕੇ ਸਟੇਟ ਸਰਕਾਰ ਤੇ ਇਸ ਮਾਮਲੇ ਨੂੰ ਨੇੜੇ ਲਾਏ।
ਪਰ ਦੇਖਿਆ ਜਾਵੇ ਚੜੂਨੀ ਸਾਹਿਬ, ਜਿਵੇਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਹੈਗੀ, ਤਾਂ ਬਹੁਤੇ ਤੌਰ ਤੇ ਤਾਂ ਹਾਲਾਂਕਿ ਪੰਜਾਬ ਦੇ ਵਿੱਚ ਤਾਂ ਪੂਰੀ ਤਰ੍ਹਾਂ ਦੇ ਨਾਲ ਠੱਪ ਹੈ, ਹਰਿਆਣੇ ਦੇ ਕੰਨੀਓਂ ਨਹੀਂ ਲੱਗਦਾ ਵੀ ਉਸ ਤਰ੍ਹਾਂ ਦੀ ਸਪੋਰਟ ਕਰੀ ਹੈ ਹਰਿਆਣੇ।
ਦੇਖੋ, ਹਰਿਆਣਾ ਦੇ ਵਿੱਚ ਜਿਹੜਾ ਹੈ ਉਹ ਨਾ ਤੇ ਉਹਨਾਂ ਨੇ ਕੋਈ ਸਾਡੇ ਨਾਲ ਸਲਾਹ ਕੀਤੀ ਹੈ ਜਦੋਂ ਅੰਦੋਲਨ ਤੇ ਬੈਠੇ, ਬਾਅਦ ਚ ਵੀ ਗਏ ਆ, ਬਾਅਦ ਚ ਵੀ ਉਹਨਾਂ ਨੇ ਕੋਈ ਜ਼ਿਆਦਾ ਨੇੜੇ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ 4-5 ਪ੍ਰੋਗਰਾਮ ਹਰਿਆਣਾ ਦੇ ਵਿੱਚ ਕਰ ਵੀ ਲਏ, ਪਰ ਫਿਰ ਵੀ ਸਾਡਾ ਨੈਤਿਕ ਸਮਰਥਨ ਨਾਲ।
ਬਿਲਕੁਲ, ਕਿਉਂਕਿ ਕਈ ਮੁੱਦਿਆਂ ਨਾਲ ਤੋਂ ਬਾਅਦ ਹਾਲਾਂਕਿ ਜਦੋਂ ਮਿਲ ਕੇ ਆਉਣਗੇ ਗੱਲਬਾਤ ਕਰਾਂਗੇ ਕਿ ਗੁਰਨਾਮ ਚੜੂਨੀ ਤੇ ਨਾਲ ਉਹਨਾਂ ਦੇ ਜਿਹੜੇ ਸਹਿਯੋਗੀ ਦਲ ਹੈਗੇ ਨੇਗੇ ਉਹ ਅੱਜ, ਕਿਉਂਕਿ ਕੇਂਦਰ ਦੇ ਵੱਲੋਂ ਜਿਹੜੀ ਖੇਤੀਬਾੜੀ ਪਾਲਿਸੀ ਨੂੰ ਲੈ ਕੇ ਜੇ ਦੇਖੀਏ ਤਾਂ ਸਟੇਟਾਂ ਨੂੰ ਜਿਹੜਾ ਖਰੜਾ ਭੇਜਿਆ ਉਹਦੇ ਵਿੱਚ ਅੱਜ ਮੁਲਾਕਾਤ ਹੈ ਜਿਹੜੀ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨਾਲ ਕਰਨਗੇ ਤੇ ਇਹ ਪੂਰਾ ਵਫਦ ਹੈ ਜਿਹੜਾ ਉਹ ਮਿਲ ਕੇ ਗੱਲਬਾਤ ਕਰੂਗਾ ਕਿ ਉਹਦੇ ਵਿੱਚ ਦੁਬਾਰੇ ਫੇਰ ਮੰਡੀਆਂ ਨੂੰ ਜਿਹੜਾ ਨੁਕਸਾਨ ਹੈ ਉਹ ਹੁੰਦਾ ਕਿਤੇ ਨਾ ਕਿਤੇ ਪਾਇਆ ਜਾ ਰਿਹਾ। ਇਸ ਕਰਕੇ ਜਿਹੜੀ ਅਸੀਂ ਮੁਲਾਕਾਤ ਹੈ ਕਹਿੰਦੇ ਉਹ ਕਰਨ ਵਾਸਤੇ ਪਹੁੰਚੇ ਹਾਂ। ਤੇ ਹਾਲਾਂਕਿ ਅੱਜ ਦੇ ਬੰਦ ਨੂੰ ਲੈ ਕੇ ਉਹਨਾਂ ਨੇ ਜ਼ਰੂਰ ਇਹ ਗੱਲ ਕਹੀ ਹੈ ਕਿ ਸਾਡੇ ਨਾਲ ਪਹਿਲਾਂ ਕਿਸੇ ਤਰ੍ਹਾਂ ਦੀ ਕਹਿੰਦੇ ਕੋਈ ਸਲਾਹ ਨਹੀਂ ਕਰੀ ਹੈਗੀ ਤੇ ਨਾ ਹੀ ਸਾਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕਰੀ ਹੈ। ਗੁਰਨਾਮ ਸਿੰਘ ਚੜੂਨੀ ਤਮਾਮ ਆਪਦੇ ਹਰਿਆਣੇ ਦੇ ਜਿਹੜੇ ਕਿਸਾਨ ਸੰਗਠਨ ਨੇ ਉਹਨਾਂ ਦੇ ਨਾਲ ਮਿਲ ਕੇ ਗੱਲਬਾਤ ਕਰਨਗੇ, ਕਿਉਂਕਿ ਕੇਂਦਰ ਦੀ ਜਿਹੜੀ ਖੇਤੀਬਾੜੀ ਨੀਤੀ ਦਾ ਖਰੜਾ ਜਿਵੇਂ ਸਟੇਟਾਂ ਨੂੰ ਭੇਜਿਆ ਗਿਆ ਹੈਗਾ ਉਹ ਲਗਾਤਾਰ ਬਾਕੀ ਵੀ ਕਿਸਾਨ ਜਥੇਬੰਦੀਆਂ ਉਸ ਚੀਜ਼ ਤੇ ਇਤਰਾਜ਼ ਜਤਾ ਰਹੀਆਂ ਨੇ, ਤਾਂ ਹਰਿਆਣੇ ਦੀ ਵੀ ਜਿਹੜੀਆਂ ਜਥੇਬੰਦੀਆਂ ਨੇ ਉਹ ਇਤਰਾਜ਼ ਜਤਾ ਰਹੀਆਂ ਨੇ ਕਿ ਮੰਡੀਕਰਨ ਨੂੰ ਵੱਡਾ ਨੁਕਸਾਨ ਹੈ ਜਿਹੜਾ ਉਹਦਾ ਹੋਊਗਾ। ਤੇ ਉਸੇ ਚੀਜ਼ ਹੈ ਜਿਹੜੀ ਕਿ ਤਿੰਨ ਕਾਨੂੰਨਾਂ ਨੂੰ ਲੈ ਕੇ ਵੱਡਾ ਅੰਦੋਲਨ ਚੱਲਦਾ ਰਿਹਾ, ਕਹਿੰਦੇ ਠੀਕ ਕਿਤੇ ਨਾ ਕਿਤੇ ਉਹਦਾ ਬਦਲਿਆ ਹੋਇਆ ਰੂਪ ਜਾਪਦਾ ਹੈ। ਤਾਂ ਇਸ ਲਈ ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੈਗੀ ਆ ਤੇ ਆਪਦੇ ਸਾਥੀਆਂ ਦੇ ਨਾਲ ਮੁਲਾਕਾਤ ਹੈ ਜਿਹੜੀ ਉਹ ਕਰਨ ਵਾਸਤੇ ਪਹੁੰਚੇ ਨੇ। ਤੇ ਇਸ ਮੀਟਿੰਗ ਤੋਂ ਬਾਅਦ ਹਾਲਾਂਕਿ ਕੀ ਆਸ਼ਵਾਸਨ ਉਹਨਾਂ ਨੂੰ ਮਿਲਦਾ ਹੈ ਤੇ ਕੀ ਕੀ ਪੁਆਇੰਟਸ ਰਹੇ ਨੇਗੇ, ਲਾਜ਼ਮੀ ਜੀ ਗੱਲ ਹੈ ਵੀ ਆ ਕੇ ਉਹ ਬਾਅਦ ਚ ਬਰੀਫ ਕਰਨਗੇ। ਤੇ ਅੱਜ ਦੀ ਇਸ ਮੁਲਾਕਾਤ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਲ ਉਹ ਮੁਲਾਕਾਤ ਕਰਨ ਵਾਸਤੇ ਪਹੁੰਚੇ ਨੇਗੇ। ਤੇ ਇਹਨਾਂ ਦੇ ਵਿੱਚ ਹੀ ਜੇ ਕਿਹਾ ਜਾਵੇ ਤਾਂ ਪੰਜਾਬ ਦੇ ਅੰਦੋਲਨ ਨੂੰ ਲੈ ਕੇ ਉਹਨਾਂ ਨੇ ਇਹ ਸਥਿਤੀ ਸਪਸ਼ਟ ਕਰਤੀ ਹੈ ਵੀ ਅਸੀਂ ਕਈ ਪ੍ਰੋਗਰਾਮ ਤਾਂ ਕਰੇ ਨੇਗੇ, ਪਰ ਉਹਦੇ ਨਾਲ ਨਾਲ ਇਹ ਵੀ ਹੈ ਕਹਿੰਦੇ ਕਿ ਸਾਨੂੰ ਨੇੜੇ ਲਾਉਣ ਦੀ ਕੋਸ਼ਿਸ਼ ਨਹੀਂ ਉਹਨਾਂ ਨੇ ਕਰੀ ਹੈਗੀ। ਇੱਕ ਨਾਰਾਜ਼ਗੀ ਉਹਨਾਂ ਨੇ ਹਲਕੇ ਸ਼ਬਦਾਂ 'ਚ ਜ਼ਰੂਰ ਬਿਆਨ ਕਰੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.